ਮਾਨਯੋਗ ਸੀਪੀ ਸਰਦਾਰ ਗੁਪੀ ਸਿੰਘ ਪੁਲਿਸ ਆਈਪੀਐਸ ਵੱਲੋਂ ਸ਼ਹਿਰ ਵਿੱਚ ਜਿਹੜੇ ਮਾਰਾ-ਕਮਾਰ ਦੇ ਅੰਸਰ ਲਗੇ ਆ ਇਹਨਾਂ ਦੇ ਖਿਲਾਫ ਇੱਕ ਮੁਹਿੰਮ ਚਲਾਈ ਜਾ ਰਹੀ ਹੈ ਜਿਸ ਦੇ ਉੱਪਰ ਕੰਮ ਕਰਦੇ ਹੋਏ ਇੱਕ ਸਨੈਚਿੰਗ ਦੀ ਘਟਨਾ ਹੋਈ ਸੀਗੀ ਮਗਬੂਲਪੁਰੇ ਦੇ ਇਲਾਕੇ ਵਿੱਚ ਜਿਸ ਵਿੱਚ ਸੁਖਜੀਤ ਕੌਰ ਜਿਹੜੀ ਹੈਗੀ ਲੇਡੀ ਉਸ ਤੋਂ ਦੋ ਅਣਪਛਾਤੇ ਜਿਹੜੇ ਹੈਗੇ ਆ ਆਪਣੇ ਬੰਦੇ ਉਹਨਾਂ ਨੇ ਉਹਨਾਂ ਦਾ ਪਰਸ ਕੋ ਪੀਤਾ ਸੀਗਾ ਤੇ ਉਹਨਾਂ ਦੇ ਮੁਤਾਬਿਕ ਲੇਡੀ ਦੇ ਮੁਤਾਬਿਕ ਇਹਦੇ ਵਿੱਚ 120000 ਰੁਪਏ ਉਹਨਾਂ ਦਾ ਇੱਕ ਮੋਬਾਈਲ ਤੇ ਇੱਕ ਜ਼ਰੂਰੀ ਕਾਗਜ਼ਾਤ ਵੀ ਸੀਗੇ ਮੌਕੇ ਦੀ ਗੰਭੀਰਤਾ ਨੂੰ ਦੇਖਦੇ ਹੋਏ ਜਿਹੜੇ ਐਸਐਚਓ ਮਕਬੂਲਪੁਰਾ ਹੈਗੇ ਆ ਉਹਨਾਂ ਨੇ ਪਰਚਾ ਨੰਬਰ 153 ਅਧੀਨ ਤਾਰਾ 3042 1152 35 ਤੇ 3172 ਮਕਬੂਲਪੁਰਾ ਦਰਜ ਕੀਤਾ ਤੇ ਇਸ ਵਿੱਚ ਟੀਮ ਨੇ ਬੜੀ ਹੁਸ਼ਤੀ ਨਾਲ ਕੰਮ ਕੀਤਾ ਤੇ ਦੋ ਜਿਹੜੇ ਇਹਦੇ ਵਿੱਚ ਅਣਪਛਾਤੇ ਵਿਅਕਤੀ ਸੀਗੇ ਉਹਨਾਂ ਨੂੰ 24 ਘੰਟਿਆਂ ਦੇ ਅੰਦਰ ਅੰਦਰ ਅਰੈਸਟ ਕੀਤਾ ਤੇ ਇਹਨਾਂ ਦੇ ਜਿਹੜੇ ਨਾਮ ਹੈਗੇ ਉਹ ਸਿਮਰਨਜੀਤ ਸਿੰਘ ਉਰ ਫਲਾਡੀ ਤੇ ਇੱਕ ਬਲਵਿੰਦਰ ਸਿੰਘ ਉਰ 파ਰਸ ਜਿਹੜੇ ਹੈਗੇ ਆ ਇਹ ਸਾਨੂੰ ਹੋਏ ਆ ਅਰੈਸਟ ਕੀਤਾ ਤੇ ਟੋਟਲ ਰਿਕਵਰੀ ਜਿਹੜੀ ਹੈਗੀ ਆ 94000 ਜਿਹੜੇ ਦੀ ਰਿਕਵਰੀ ਹੋਈ ਆ ਪੈਸਿਆਂ ਦੀ ਤੇ ਇੱਕ ਮੋਬਾਈਲ ਫੋਨ ਤੇ ਜਿਹੜੇ ਉਹਨਾਂ ਦੇ ਬਾਕੀ ਜਿਹੜੇ ਇੰਪੋਰਟੈਂਟ ਟਾਜ਼ਾ ਸੀਗੇ ਉਹ ਵੀ ਰਿਕਵਰ ਹੋਇਆ ਨਾਲ ਜਿਹੜਾ ਇਹਦੇ ਵਿੱਚ ਇੱਕ ਜਿਹੜਾ ਇਹਨਾਂ ਦੇ ਵੱਲੋਂ ਦੋਸ਼ੀਆਂ ਵੱਲੋਂ ਮੋਟਰਸਾਈਕਲ ਜਾਮਾਹਾ ਐਫ ਜ਼ेड ਹੈਗਾ ਉਹ ਵੀ ਆਪਾਂ ਰਿਕਵਰ ਕਰ ਲਿਆ ਥੈਂਕ ਯੂ